ਵਾਹਿਗੁਰੂ ਧੰਨ ਤੰਦਰੁਸਤ। ਵੇਖ ਲਾ, ਕੱਲ ਮੈਂ ਆਖਿਆ ਕੁੜੀਏ ਕੜਾਹ ਪ੍ਰਸ਼ਾਦ ਬਣਾਉਣਾ ਈ ਓ ਤੇ ਟਾਈਮ ਨਾਲ ਉੱਠ ਜੀ, ਕਿੱਡਾ ਦਿਨ ਆ ਗਿਆ। ਵੇਖ ਲਾ, ਇਹ ਕੋ ਪੇਕਿਆਂ ਦਾ ਘਰ ਵਾ ਵੀ ਧੀ ਭੈਣ ਇਸ ਵੇਲੇ ਤੱਕ ਸੁੱਤੀ ਰਵੇ, ਹੈਂ? ਕਿਤੇ ਮਾਸਾ ਅਕਲ ਨਹੀਂ ਉਹ ਹੈਗੀ, ਮੈਨੂੰ ਤਾਂ ਲੱਗਦਾ ਸ਼ਦੈਣ ਹੀ ਆ, ਹਜੇ ਤੱਕ ਕਿਤੇ ਉੱਠੀ ਨਹੀਂ। ਵੀ ਉੱਠ ਕੇ ਬੰਦਾ, ਜੇ ਮੈਂ ਆਖਿਆ ਤੇ ਤੂੰ ਆ ਰਸੋਈ ਦੇ ਵਿੱਚ ਆਣ ਕੇ ਤੇ ਵੇਖ ਜਾਚ। ਇਹ ਤੇ ਫਿਰ ਮੈਨੂੰ ਨੌਕਰਾਣੀ ਬਣਾ ਕੇ ਰੱਖੂਗੀ ਮਹਾਰਾਣੀ ਸਾਹਿਬਾ। ਪ੍ਰਸ਼ਾਦ ਬਣਦਾ ਨਾ ਤੇ ਬਣਾ ਕੇ ਤੇ ਜਾਨੀ ਆ, ਮਹਾਰਾਣੀ ਨੂੰ ਠਾਲਦੀ ਆ ਤੇ ਕਹਿੰਨੀ ਆ ਵੀ ਆਣ ਕੇ ਹੱਥ ਹੀ ਲਾ ਲਾ ਕੜਾਹੀ ਨੂੰ ਧੀਏ, ਇੰਨਾ ਕੀ ਸ਼ਗਨ ਕਰਦੇ। ਅੱਜ ਕੱਲ ਤੇ ਕੁੜੀਆਂ ਕਿਤੇ ਏਡੀਆਂ ਸਿਆਣੀਆਂ, ਨਾ ਵੀ ਕੋਈ ਚੱਜ ਹੋਵੇ ਤੇ ਯੂਟਿਊਬ ਤੋਂ ਹੀ ਕੱਢ ਕੇ ਬੰਦਾ ਸਿੱਖ ਲੈਂਦਾ ਕਿ ਮੇਰੀ ਸੱਸ ਨੇ ਇੰਨੀ ਗੱਲ ਆਖੀ ਆ। ਕਿਹੜੀ ਨਿਆਣੀ ਆ, ਸਾਰਾ ਸੁੱਖ ਨਾਲ ਸਿਆਣੀ ਹੈਗੀ, ਇਹਨੂੰ ਪਤਾ ਹੀ ਹੈ ਕਿ ਆਹ ਚੀਜ਼ ਕਿੱਦਾਂ ਬਣਾਉਣੀ। ਲੋਕ ਤੇ ਯੂਟਿਊਬ ਏਦਾਂ ਮੋਬਾਇਲ ਵੇਂਦੀ ਰਹਿੰਦੀ, ਯੂਟਿਊਬ ਤੋਂ ਕੱਢ ਕੱਢ ਵੇਖੇ ਹਾਂ ਚੀਜ਼ ਵਸਤ ਕਿੱਦਾਂ ਬਣਾਉਣੀ ਕਿੱਦਾਂ ਨਹੀਂ। ਕੋਈ ਨੀ ਹਾਲ ਖਾਣ ਨੂੰ ਆਂਦੀ ਇਸ ਵਾਰ ਤੇ ਰੋਟੀ ਪਾਣੀ ਮਿਲ ਜੇ।
ਉਹੀ ਪੇਕਿਆਂ ਵਾਲੀ ਆਦਤ ਹੁਣ ਤੇਰੀ ਜਾਗ ਹੀ ਨਹੀਂ ਆਈ। ਅਲਾਰਮ ਲਾ ਕੇ ਵੀ ਸੁੱਤੀ ਸੀ, ਪਤਾ ਹੀ ਨਹੀਂ ਲੱਗਾ। ਆਦਤ ਸੁਧਾਰਨੀ ਪੈਣੀ ਹੈ। ਮੰਮੀ ਨੇ ਗੁੱਸੇ ਹੋਣਾ ਹੀ ਅੱਜ। ਹੁਣ ਕੀ ਕਹੂੰਗੀ ਮੈਂ ਮੰਮੀ ਨੂੰ? ਕੁਛ ਨਾ ਕੁਛ ਤੇ ਕਹਿਣਾ ਹੀ ਪੈਣਾ, ਨਹੀਂ ਤੇ ਇਦਾਂ ਬਚਾਅ ਹੈ ਨਹੀਂ ਅੱਜ ਮੇਰਾ। ਫੌਜੀਆਂ ਨੂੰ ਤੇ ਆਦਤ ਹੁੰਦੀ ਸਵੇਰੇ ਸਵੇਰੇ ਉੱਠਣ ਦੀ। ਸਾਬੀ ਤੇ ਆਪ ਉੱਠ ਕੇ ਤੇ ਦੌੜ ਲਾਉਣ ਚੱਲ ਗਿਆ ਸੀ। ਬੰਦੇ ਦਾ ਕੰਮ ਲੱਗ ਮੈਨੂੰ ਵੀ ਠਾਲ ਤੇ ਮੈਨੂੰ ਠਾਲਿਆ ਨੀ, ਮੈਨੂੰ ਗਾਲਾਂ ਪਵਾਉਣ ਨੂੰ ਤੇ ਆਪ ਭੱਜ ਗਿਆ ਬਾਹਰ। ਹੁਣ ਜੇ ਮੈਂ ਇਦਾਂ ਬਾਹਰ ਚਲ ਜਾਂਦੀ ਤਾਂ ਵੀ ਮੰਮੀ ਨੇ ਗੁੱਸੇ ਹੋਣਾ ਸੀ। ਮੈਂ ਕਿਹਾ ਤਿਆਰ ਹੋ ਕੇ ਹੁਣ ਬਾਹਰ ਨਿਕਲਦੀ ਇੱਕੋ ਵਾਰੀ ਇਕੱਠਾ ਹੀ।
ਹੁਣ ਤੇ ਮੈਂ ਕਹਿਣ ਜੋਗੀ ਵੀ ਨਹੀਂ ਆ ਕੁਛ। ਪਸੰਦ ਤੇ ਮੇਰੇ ਮੁੰਡੇ ਦੀ ਹੈਂ, ਚਲੋ ਵਿਆਹ ਕੇ ਲੈ ਆਏ। ਜੇ ਉਹ ਭੈਣ ਨੇ ਰਿਸ਼ਤਾ ਕਰਾਇਆ ਹੁੰਦਾ ਤੇ ਅੱਜ ਉਹਨੂੰ ਲਾਮਾ ਦੇਣ ਵਾਲੀ ਬਣਦੀ। ਤੇ ਮਾਂ ਤੇ ਬੜੀ ਉਧਰ ਮਿੱਠੀ ਪਿਆਰੀ ਹੋ ਹੋ ਕੇ ਕਰਨ ਦੀ, ਭੈਣ ਜੀ ਧੀ ਬਣਾ ਕੇ ਰੱਖਿਓ। ਧੀ ਤੇ ਮੈਂ ਤਾਂ ਹੀ ਬਣਾਵਾਂ ਨਾ ਜੇ ਧੀਆਂ ਵਾਲੇ ਕੰਮ ਕਰੇ। ਤੇ ਹੁਣ ਸੱਸ ਨੂੰ ਡਈ ਇੱਥੇ ਬੁੱਢੇ ਬਾਰੇ ਰੋਲਣ ਤੇ ਆਪ ਮਹਾਰਾਣੀ ਸੁੱਤੀ ਆ। ਆ ਟਾਈਮ ਆ ਕਿਤੇ ਉੱਠਣ ਦਾ ਨੂੰਹ ਧੀ ਦਾ? ਹੱਦ ਹੋ ਗਈ ਇਹਦੇ ਵਾਲੀ।
ਦੱਸੋ ਮੰਮੀ ਜੀ ਕਿੱਦਾਂ ਬਣਾਉਣਾ? ਇਹ ਤੇ ਬਣਾ ਹੀ ਲਿਆ ਜੇ।
ਜਰਾ ਬਣਾ ਹੀ ਲੈਣਾ ਈ ਪੁੱਤ, ਤੈਨੂੰ ਉਡੀਕਦੀ ਰਹਿੰਦੀ। ਜਰਾ ਸਵਖਤੇ ਨਹੀਂ ਉੱਠ ਕੇ ਆ ਗਈ।
ਮੰਮੀ, ਮੈਂ ਤੇ ਆਖਿਆ ਮੈਂ ਤੁਹਾਡੇ ਕੋਲ ਸਿੱਖਦੀ ਆ ਅੱਜ, ਤੇ ਤੁਸੀਂ ਆਪੇ ਹੀ ਬਣਾ ਲਿਆ।
ਸਿੱਖਣ ਨੂੰ ਤਾਂ ਬਹੁਤ ਟਾਈਮ ਆ ਸਿੱਖਣਾ, ਇਹਦੇ ਸਾਰੀ ਦਿਨ ਫੋਨ ਫੜ ਕੇ ਬੈਠੀ ਰਹਿੰਦੀ, ਉੱਥੇ ਵੀ ਸਿੱਖ ਸਕਦੀ ਆ।
ਤੁਸੀਂ ਮੰਮੀ ਮੇਰੇ ਨਾਲ ਕਿਸੇ ਗੱਲੋਂ ਨਾਰਾਜ਼ ਜੇ?
ਨਾਰਾਜ਼ ਨਹੀਂ ਪੁੱਤ, ਇਹ ਵੇਲੇ ਨਹੀਂ ਉੱਠਣਾ, ਆਹ ਵੇਲਾ ਉੱਠਣ ਦਾ ਨਹੀਂ ਆ ਸਵੇਰ ਦਾ। ਟਾਈਮ ਨਾਲ ਉੱਠਿਆ ਕਰ, ਰੱਬ ਦਾ ਨਾਮ ਲਿਆ ਕਰ, ਗੁਰੂ ਰਾਮਦਾਸ ਨੂੰ ਯਾਦ ਕਰਿਆ ਕਰ।
ਕੋਈ ਨਹੀਂ ਮੰਮੀ ਜੀ, ਸਵੇਰ ਤੋਂ ਮੈਂ ਟਾਈਮ ਨਾਲ ਹੀ ਉੱਠ ਜਾਊਂਗੀ।
ਹਾਂ,
ਅਲਾਰਮ ਲਾਇਆ, ਮੈਨੂੰ ਪਤਾ ਹੀ ਨਹੀਂ ਲੱਗਾ ਅੱਜ।
ਹੁਣ ਮੈਂ ਬੂਹਾ ਖੜਕਾਉਂਦੀ ਚੰਗੀ ਲੱਗਦੀ ਆ ਪੁੱਤ? ਤੂੰ ਆਪ ਹੀ ਸਿਆਣੀ, ਕਿੰਨੇ ਕੰਮ ਕਰਨ ਵਾਲੇ ਆ ਤੇ ਤੂੰ ਹੁਣ ਉੱਠੀ ਆ।
ਤੇ ਮੰਮੀ
ਮੈਂ ਹੁਣ ਪ੍ਰਸ਼ਾਦ ਬਣਾ ਵੀ ਲਿਆ।
ਮੰਮੀ ਮੇਰੀ ਮੰਮੀ ਤਾਂ ਮੈਨੂੰ ਆਵਾਜ਼ ਮਾਰ ਕੇ ਠਾਲ ਦਿੰਦੇ ਹੁੰਦੇ ਤੇ ਤੁਸੀਂ ਆਵਾਜ਼ ਦੇ ਦੇਣੀ ਸੀ। ਤੇ ਮੰਮੀ ਕਹਾਂ ਤਾਂ ਮੈਨੂੰ ਆਵਾਜ਼ ਮਾਰ ਕੇ ਠਾਲ ਦਿਆ ਕਰਿਓ।
ਪੁੱਤ ਠਾਲ ਤੇ ਮੈਂ ਤੈਨੂੰ ਦਊਂਗੀ, ਤੇ ਮੇਰਾ ਪੁੱਤ ਕਿਹੜੇ ਵੇਲੇ ਦਾ ਉੱਠ ਕੇ ਵੇਖ ਗਿਆ ਵਾ ਸਾਬੀ, ਸਾਢੇ ਪੰਜ ਵਜੇ ਦਾ ਉੱਠਿਆ ਉਹ। ਚਾਹ ਪਾਣੀ ਮੈਨੂੰ ਪਿਆ ਕੇ ਤੇ ਅਹ, ਕਿੰਨਾ ਦੇ ਤਾਂ ਵੀ ਉਹ ਬਹਿ ਗਿਆ, ਆਣ ਕੇ ਦੌੜ ਲਾਉਣ ਗਿਆ ਸੀ। ਤੇ ਤੂੰ ਉੱਠੀ ਨੀ ਹੁਣ, ਵਾਹਿਗੁਰੂ ਕਹਿ ਕੇ ਤੇ ਹੱਥ ਲਾ।
ਹੋਰ
ਧੰਨ ਗੁਰੂ ਰਾਮਦਾਸ ਮਹਾਰਾਜ ਤੂੰ ਹੀ ਵਾਹਿ।
ਵਾਹਿਗੁਰੂ ਜੀ। ਬਾਅਦ ਵਿੱਚ ਫਿਰ ਮੰਮੀ ਮੈਨੂੰ ਸਿਖਾ ਦਿਓ।
ਹਾਂ, ਕੋਈ ਨੀ ਪੁੱਤ, ਮੈਂ ਸਿਖਾ ਦੂੰਗੀ। ਤੇ ਹੁਣ ਤੂੰ ਆ ਲਾ, ਹੋ ਹੀ ਗਿਆ ਵਾ।
ਹੋ ਗਿਆ ਮੰਮੀ?
ਆਹੋ, ਪਾ ਕੇ ਤੇ ਲੈ ਆ ਹੁਣ।
ਕਾਹਦੇ ਵਿੱਚ ਪਾਉਣਾ ਮੰਮੀ?
ਆਵੇ ਪਲੇਟਾਂ ਪੁੱਤ, ਵਾਧੂ ਭਾਂਡੇ। ਸਾਬੀ ਡਿਆ ਈ ਨਹਾਉਣ, ਤੇ ਉਹਦੇ ਲਈ ਵੀ ਲੈ ਜਾ। ਤੁਸੀਂ ਦੋਵੇਂ ਜਣੇ ਲੈ ਜਾਓ, ਅਸੀਂ ਮਾਂ ਪੁੱਤ ਇੱਥੇ ਬਹਿ ਕੇ ਖਾ ਲੈਨੇ ਆ, ਸਾਡਾ ਰਹਿਣ ਦੇ।
ਹਾਂ, ਆ ਲਓ ਫਿਰ ਮੰਮੀ।
ਆਹੋ, ਤੂੰ ਤੇ ਸਾਬੀ ਲੈ ਜਾਓ ਆਪਣਾ।
ਠੀਕ।
ਨਹਾਉਣ ਨਹਾਉਣ ਡਿਆ ਸਾਬੀ, ਇਹਨੂੰ ਮੈਂ ਢੱਕਾਂ ਹੁਣ।
ਸਵੇਰੇ ਸਵੇਰੇ ਕੜਾਹ ਪ੍ਰਸ਼ਾਦ ਹੈ, ਕੀ ਹੋਇਆ ਵਾ?
ਯਾਰ ਮੰਮੀ ਮੇਰੇ ਨਾਲ ਕਿਸੇ ਗੱਲੋਂ ਗੁੱਸੇ ਆ। ਤੁਸੀਂ ਵੀ ਜਦੋਂ ਉੱਠ ਕੇ ਗਏ ਤੇ ਮੈਨੂੰ ਆਵਾਜ਼ ਨਹੀਂ ਦੇ ਸਕਦੇ?
ਕਿਹੜੀ ਗੱਲੋਂ? ਯਾਰ ਮੈਂ ਤੇ ਆਖਿਆ ਚੱਲ ਸੌਂ ਲਊਗੀ, ਸਾਢੇ ਪੰਜ ਵਜੇ ਤੂੰ ਪਿੰਡ ਤੇ ਉੱਠਦੀ ਨਹੀਂ ਨੌ ਨੌ ਵਜੇ, ਆਪਣੇ ਤੇ ਇੱਥੇ ਉੱਠਣਾ ਸਾਢੇ ਚਾਰ ਵਜੇ, ਪੰਜ ਵਜੇ।
ਉਹ ਮੇਰਾ ਪਿੰਡ ਹੀ ਨਾ, ਪੇਕੇ ਸੀ ਤੇ ਆ ਸਹੁਰੇ ਆ, ਫਰਕ ਤੇ ਹੈਗਾ ਵਾ ਨਾ।
ਤੇ ਜੇ ਤੂੰ ਇਹਨੂੰ ਵੀ ਪਿੰਡ ਹੀ ਸਮਝੂਗੀ ਫੇਰ ਹੀ ਇੱਥੇ ਚੱਲਣਾ ਕੰਮ।
ਤੇ ਫਿਰ ਮੈਂ ਤੇ ਚਲਾਉਣ ਡਈ, ਮੰਮੀ ਤੁਹਾਡੀ ਨੇ ਚੱਲਣ ਨਹੀਂ ਦਿੱਤਾ।
ਮਾਂ ਨੂੰ ਮਾਂ, ਪਿੰਡ ਨੂੰ ਪਿੰਡ, ਉਦਾਂ ਦਾ ਹੀ ਇਹ ਆ ਜਿੱਦਾਂ ਦਾ ਉਹ ਸੀ।
ਉੱਥੇ ਵਾਲੀਆਂ ਨੀ ਨਾ ਇੱਥੇ ਮੇਰੀਆਂ ਚੱਲਣ ਡਈਆਂ। ਖਾ ਲਓ ਪ੍ਰਸ਼ਾਦ।
ਬਾਬਾ ਤੂੰ ਤੇ ਹੋਰ ਹੀ ਪਾਸੇ ਨੂੰ ਲੈ ਸਵੇਰੇ ਸਵੇਰੇ ਲੈ ਕੇ ਗੱਲ ਤੁਰ ਪਈ, ਗੱਲ ਕੀ ਹੋਈ ਆ? ਕਾਹਦੀ ਟੈਨਸ਼ਨ ਤੈਨੂੰ?
ਕੋਈ ਗੱਲ ਨੀ, ਕੋਈ ਨੀ, ਖਾਓ ਤੁਸੀਂ।
ਯਾਰ ਤੂੰ ਗੱਲ ਦੱਸ ਪਹਿਲਾਂ, ਮੈਂ ਨਹੀਂ ਖਾਣਾ ਉਹਨਾਂ ਚਿਰ।
ਗੱਲ ਨੀ ਕੋਈ ਯਾਰ, ਮੰਮੀ ਐਵੇਂ ਕਹਿਣ ਡਏ ਸੀ ਮੈਨੂੰ ਵੀ ਆ ਨਹੁੰ ਧੀ ਦੇ ਉੱਠਣ ਦਾ ਟਾਈਮ ਵਾ।
ਕੀ ਕਹਿਣ ਡੇ? ਚੱਲ ਮੈਂ ਮੰਮੀ ਨੂੰ ਸਮਝਾ ਦਿੰਦਾ, ਨਹੀਂ ਕਹਿੰਦੇ ਅੱਗੇ।
ਨਹੀਂ, ਰਹਿਣ ਦੋ, ਖਾ ਲਓ ਤੁਸੀਂ।
ਉਹ ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ, ਖਾ ਲਾ ਚੱਲ।
ਕੜਾਹ ਸਵਾਦ ਹੀ ਬੜਾ ਬਣਾਇਆ ਭਾਬੀ ਨੇ ਤੇ।
ਮੰਮੀ
ਆਹ ਭਾਬੀ ਦਾ ਹੀ ਨਾਂ ਹੋਣਾ ਵਾ ਕਿ।
ਮੈਂ ਕੀ ਕਹਿਣ ਡਿਆ, ਕਿਉਂ ਤੁਸੀਂ ਸੁੱਖ ਨੂੰ ਏਦਾਂ ਕੋਈ ਮਾੜਾ ਚੰਗਾ ਕਿਹਾ ਵਾ, ਉਹਨੇ ਮੂੰਹ ਬਣਾਇਆ ਵਾ ਅੰਦਰ। ਤੇ ਮੰਮੀ ਪਹਿਲਾਂ ਪਿੰਡ ਆਪਣੇ ਤੇ ਨੌ ਨੌ ਦਸ ਦਸ ਵਜੇ ਨਾਲ ਉੱਠਦੀ ਸੀ ਤੇ ਹੌਲੀ ਹੌਲੀ ਹੱਥ ਪਊਗੀ।
ਕੰਨ ਭਰ ਵੀ ਦਿੱਤੇ ਉਹਨੇ ਤੇਰੇ?
ਕੰਨ ਨਹੀਂ ਭਰੇ ਉਹਨੇ।
ਹਾਂ, ਤੈਨੂੰ ਨੀ ਨਾ ਪਤਾ ਲੱਗਦਾ ਕਿ ਜਦੋਂ ਤੂੰ ਉੱਠ ਕੇ ਗਿਆ ਸੀ ਸਾਢੇ ਪੰਜ ਵਜੇ, ਉਹਨੂੰ ਵੀ ਠਾਲ ਦਿੰਦਾ ਵੀ ਸੁੱਖ ਹੁਣ ਇਹ ਪੇਕਿਆਂ ਵਾਲਾ ਕਰਨੀ ਆ, ਇਹ ਸਹੁਰਿਆਂ ਦਾ ਘਰ ਵਾ, ਤੇ ਉੱਠ ਤੇ ਉੱਠ ਕੇ ਨਹਾ ਧੋ ਲੈ।
ਮੰਮੀ ਤੂੰ ਤਾਂ ਜਾਣ ਕੇ ਭਾਬੀ ਨੂੰ ਕਹਿੰਦੀ ਰਹਿੰਦੀ ਆ, ਹਜੇ ਦੋ ਤਿੰਨ ਦਿਨ ਹੋਏ ਆ ਤੇ ਤੁਸੀਂ ਪਹਿਲਾਂ ਹੀ ਟੋਕਦੇ ਰਹਿੰਦੇ ਭਾਬੀ ਨੂੰ। ਹੌਲੀ ਹੌਲੀ ਆਦਤ ਪੈ ਜੂਗੀ।
ਪੁੱਤ ਮੈਂ ਨੀ ਕੁਝ ਵੀ ਆਖਿਆ, ਇਹੋ ਹੀ ਮੈਂ ਗੁੱਸਾ ਕੀਤਾ ਹੀ ਹੋਗੇ ਸਵਖਤੇ ਨੀ ਉੱਠੀ ਚੌਂਕੇ ਚੜਾਉਣਾ ਸੀ, ਇਸ ਗੱਲ ਦਾ ਮੈਨੂੰ ਗੁੱਸਾ ਸੀ।
ਤੇ ਕੋਈ ਨਹੀਂ, ਹੌਲੀ ਹੌਲੀ ਆਦਤ ਪੈ ਜੂਗੀ।
ਚੱਲ ਕੋਈ ਨੀ, ਨਹੀਂ ਗਾਂਹ ਤੋਂ ਆਂਦੇ। ਜਾ ਸਾਬੀ ਤੂੰ ਪੁੱਤ ਲੈ ਜਾ ਉਹਨੂੰ ਘੁਮਾ ਫਿਰਾ ਲਿਆ ਤੇ ਸ਼ੋਪਿੰਗ ਜਿਹੜੀ ਉਹਨੇ ਕਰਨੀ ਕਰਾ ਲਿਆ। ਕੱਲ ਦਾ ਵੀ ਕੁਛ ਉਹਨੇ ਮੂੰਹ ਵੱਟਿਆ ਵਾ।
ਕੋਈ ਨਹੀਂ, ਚੱਲ ਜਾਣਾ ਮੰਮੀ ਠਹਿਰ ਕੇ, ਸ਼ਾਪਿੰਗ ਵੀ
ਆਹ
ਮੇਰੇ ਲਈ ਵੀ ਲੈ ਆਇਓ ਕੁਛ ਖਾਣ ਨੂੰ, ਲੈ ਆਇਓ ਕੁਛ ਵੀ।
ਕਰਾ ਲੈਣਾ। ਤੂੰ ਕੀ ਖਾਣਾ? ਚੱਲ ਜੋ ਆਪਾਂ ਖਾਵਾਂਗੇ ਉਹ ਤੇਰੇ ਲਈ ਲੈ ਆਵਾਂਗੇ।
ਆਹੋ।
ਤੁਸੀਂ ਕੋ ਖਾਣਾ ਜੇ?
ਨਹੀਂ ਮੈਂ ਨੀ ਪੁੱਤ ਕੁਛ ਵੀ ਖਾਣਾ, ਜੇ ਮੈਂ ਖਾਣ ਵਾਲੀ ਹੁੰਦੀ ਤਾਂ ਮਹਿਲ ਨਹੀਂ ਸੀ ਬਣਨੇ ਅੱਜ ਨੂੰ। ਉਹ ਵੀ ਖਾਊ ਜਾ ਰਾਂਗੀ ਆ ਤੇ ਆ ਉਦੋਂ ਵੱਧ ਖਾਊ ਜਾ ਰਹੀ ਤੇ ਬਣਨਾ ਨੀ ਕੁਛ ਵੀ ਏਦਾਂ। ਖਾਧਿਆਂ ਤੇ ਖੂਹ ਖਾਲੀ ਹੋ ਜਾਂਦੇ ਸਿਆਣੇ ਆਂਦੇ।
ਮੰਮੀ ਫੇਰ ਮੂੰਹ ਤੇ ਉੱਤੇ ਉਹ ਕੀ ਕਹਿੰਦੇ ਜਿੱਪ ਥੋੜੀ ਲਾ ਲੈਣੀ ਆ, ਖਾਣਾ ਹੀ ਪੈਣਾ ਕੁਛ ਨਾ ਕੁਛ ਤੇ।
ਚਲੋ ਖਾਈ ਜਾਓ ਖਾਈ ਜਾਓ, ਜਿੰਨੇ ਤਗੜੇ ਹੋ ਕੇ ਖਾਓ ਫੇਰ ਜੋ ਵੀ ਖਾਣਾ ਵਾ।
ਨਾਲੇ ਨਵੀਂ ਨਵੀਂ ਆਪੇ ਹੌਲੀ ਹੌਲੀ ਆ ਜਾਊਗੀ, ਆਦਤ ਪੈ ਜਾਊਗੀ।
ਪੁੱਤ ਮੁੱਢਾਂ ਦੇ ਵਿਗੜੇ ਨੀ ਸੁਧਰਦੇ ਹੁੰਦੇ। ਜਾ ਉੱਠ ਲੈ ਜਾ ਉਹਨੂੰ ਡਰਾ ਲਿਆ ਤਰਾ ਲਿਆ।
ਵੀਰ ਮੰਮੀ ਨੂੰ ਵੀ ਪਤਾ ਨਹੀਂ ਕੀ ਹੋ ਗਿਆ, ਜ਼ਿਆਦਾ ਹੀ ਡੈ ਪਏ ਬੋਲਣ।
ਜਾ ਜਾ ਤੂੰ ਵੀ ਜਿੱਧਰ ਜਾਣਾ ਪੱਠੇ ਬੀਜ ਕੇ ਆ, ਉਹ ਮੁੰਡਾ ਆਇਆ ਸੀ।
ਵੀ ਉਹਨਾਂ ਪੱਠੇ ਉਹ ਵੀ ਤਿੰਨ ਵਾਰੀ ਫੇਰੇ ਮਾਰ ਗਿਆ।
ਆਹ।
ਜਿਹੜਾ ਕੰਮ ਆਨੀ ਉਹ ਹੀ ਮੰਮੀ ਨੂੰ ਆਹ ਹੋ ਗਿਆ, ਮੰਮੀ ਆਹ ਕਰਦੀ ਆ, ਸਾਰੇ ਮੰਮੀ ਦਾ ਹੀ ਕਸੂਰ ਕੱਢੀ ਜਾਇਓ।
ਚਲੋ ਮੰਮੀ, ਆਪਾਂ ਹੁਣ ਆਈਏ ਫਿਰ।
ਚੱਲ ਜਾਓ, ਮੈਂ ਤਾਂ ਰੋਟੀ ਬਣਾਈ ਸੀ।
ਰੋਟੀ
ਮੰਮੀ ਹੁਣ ਕੋ ਬਾਹਰੋਂ ਖਾ ਲਾਂਗੇ ਫਿਰ, ਹੁਣ ਰੋਟੀ ਖਾਣ ਲੱਗ ਪਏ ਤੇ ਲੇਟ ਹੋ ਜਾਣਾ ਫਿਰ।
ਰੋਟੀ ਆਪਾਂ ਬਾਹਰੋਂ ਹੀ ਖਾ ਲੈਂਦੇ ਹਾਂ।
ਆਹੋ।
ਆਹੋ ਚਲੋ ਖਾ ਲਓ, ਬਾਹਰੋਂ ਜਾ ਕੇ ਖਾ ਲਓ ਫਿਰ।
ਹਾਂ, ਤੁਹਾਨੂੰ ਕੁਛ ਚਾਹੀਦਾ ਮੰਮੀ? ਤੁਹਾਡੇ ਲਈ ਕੁਛ ਲੈ ਕੇ ਆਵਾਂ?
ਨਹੀਂ ਪੁੱਤ, ਮੈਨੂੰ ਨੀ ਕੁਝ ਚਾਹੀਦਾ, ਤੂੰ ਲੈ ਲਈ ਜੋ ਕੁਛ ਲੈਣਾ ਹੋਊਗਾ। ਫੇਰ ਨਾ ਆਖੀ ਮੈਨੂੰ ਨੀ ਲੈ ਕੇ ਦਿੱਤਾ।
ਚਲੋ ਨਹੀਂ, ਚਲੋ ਕੋਈ ਨਹੀਂ ਮੰਮੀ, ਜੋ ਮੈਨੂੰ ਪਸੰਦ ਹੋ ਫਿਰ ਮੈਂ ਤੁਹਾਡੇ ਲਈ ਲੈ ਆਉਂਗੀ।
ਚੱਲ ਲੈ ਆਵੀਂ ਪੁੱਤ ਜੋ ਲਿਆਉਣਾ ਹੋਊ।
ਚੱਲ ਆ ਗਏ ਫਿਰ ਮੰਮੀ ਆਪਾਂ। ਹੈਂ
ਆ ਚੱਲ ਖਾ ਲਿਓ ਫਿਰ, ਉੱਥੋਂ ਰੋਟੀ ਪਾਣੀ ਖਾ ਲਿਓ।
ਠੀਕ।
ਵੇਖ ਲਾ ਕਿੱਦਾਂ ਮੁੰਡੇ ਨੂੰ ਮਗਰ ਲਾ ਲਿਆ ਝੱਟ ਕੀਤਿਆਂ। ਬਾਹਰ ਦਾ ਖਾਣਾ ਖਾਣਾ, ਜਿਹੜਾ ਸਵੇਰ ਦੀ ਰੋਟੀ ਬਣਾਉਣ ਡਈ ਉਹ ਨੀ ਲੰਘੀ। ਆਹ ਨੀ ਖਾਣਾ, ਉਹ ਨੀ ਖਾਣਾ, ਬਾਹਰ ਦੇ ਫਰੂਟ ਖਾਣੇ ਨੇ ਸਾਰੇ ਉੱਥੇ ਖਾਂਦੀ ਫਿਰੇ।
ਗੋਲ ਗੱਪੇ ਖਾਈਏ, ਆ ਜਾਓ।
ਰੋਟੀ ਨਹੀਂ ਖਾਣੀ?
ਪਹਿਲਾਂ ਗੋਲ ਗੱਪੇ ਖਾਣੇ ਆ ਮੈਂ। ਆ ਜਾਓ ਵੀ, ਪਹਿਲਾਂ ਗੋਲ ਗੱਪੇ ਖਾਈਏ।
ਚੱਲ ਬਾਬਾ ਗੋਲ ਗੱਪੇ ਖਾ ਲਾ।
ਟੇਸਟੀ ਜਿਹੇ ਬਣਾਇਓ, ਵਧੀਆ ਜੀ।
ਤੇਜ਼ ਜੀ। ਵਧੀਆ।
ਹੂੰ।
ਪਾਪੜੀ ਵੀ ਬਣਾ ਦਿਓ ਇੱਕ।
ਚੱਲ ਸੁੱਖ ਬਹਿ ਜਾ, ਉੱਥੇ ਬਹਿ ਜਾਂਦੇ ਫਿਰ,
ਚਲੋ।
ਇੱਧਰ ਬਹਿ ਜਾ।
ਵੈਸੇ ਹੁਣ ਗੋਲ ਗੱਪੇ ਖਾਦੇ ਸੀ, ਪਹਿਲਾਂ ਸੂਟ ਨਾ ਲੈ ਆਈਏ, ਵੇਖ ਲਈਏ ਸ਼ਾਪਿੰਗ, ਫੇਰ ਆਣ ਕੇ ਖਾਣੇ ਆ।
ਫੇਰ ਇੱਧਰ ਨੂੰ ਆਉਣਾ।
ਤੇ ਐਂ ਦੀ ਲੰਘ ਕੇ ਘਰ ਜਾਣਾ ਵਾ।
ਮੈਂ ਕਿਹਾ ਖਾ ਜਾਂਦੇ ਆ ਹੁਣ ਗਾਂਹ ਉਧਰੋਂ ਬਾਜ਼ਾਰ ਨੂੰ ਹੋ ਕੇ ਫਿਰ ਘਰ ਨੂੰ ਚੱਲ ਜਾਂਗੇ।
ਯਾਰ ਗੋਲ ਗੱਪੇ ਖਾਦੇ, ਹਜੇ ਤਾਂ ਦਿਲ ਨਹੀਂ ਕਰਨ ਡਿਆ ਰੋਟੀ ਨੂੰ ਹੁਣ।
ਚੱਲ ਫਿਰ ਵੇਖ ਲੈ ਜਿੱਦਾਂ ਕਰਨਾ, ਪੰਜ ਕੁ ਮਿੰਟ ਬਹਿ ਜਾਂਦੇ ਆ।
ਚਲੋ ਬਹਿ ਜਾਓ, ਪਰ ਰੋਟੀ ਆਣ ਕੇ ਖਾਣੇ, ਗੋਲ ਗੱਪੇ ਟੇਸਟੀ ਸੀ ਨਾ, ਸਪਾਈਸੀ ਜੇ।
ਹਾਂ ਬੜੇ ਸਵਾਦ ਸੀ, ਬਹੁਤ ਸਪਾਈਸੀ, ਵਧੀਆ ਹੀ ਸਵਾਦ ਸੀ।
ਅੱਗੇ ਤਾਂ ਤੁਸੀਂ ਬੜੇ ਰੂਲ ਰੱਖਦੇ ਹੁੰਦੇ ਆ, ਚੀਜ਼ਾਂ ਖਾਂਦੇ ਨਹੀਂ ਨੇ, ਅੱਜ ਕਿੱਦਾਂ ਖਾ ਲਈਆਂ?
ਤੇਰੇ ਕਰਕੇ ਉਦਾਂ ਮੈਂ ਖਾਣੇ ਨਹੀਂ।
ਸਵਾਦ।
ਨਹੀਂ ਵੈਸੇ ਵਾਹਵਾ ਚਿਰ ਬਾਅਦ ਹੀ ਖਾਦੇ ਆ
ਜਾਂਦੇ ਮੰਮੀ ਉਹਨਾਂ ਵਾਸਤੇ ਖੜੀ ਹੈ ਕਿ ਨਹੀਂ?
ਯਾਰ। ਫੇਰ ਐਵੇਂ ਮੰਮੀ ਨੇ ਕੀਤਾ ਖਾਣੇ ਜਾਂ ਨਹੀਂ ਜਾਂਦਿਆਂ ਤੱਕ ਰਹਿਣ ਦੇ, ਕਾਂਜੀ ਵੀ ਗਰਮ ਜੀ ਹੋ ਜਾਣੀ, ਚੰਗੀ ਨਹੀਂ ਲੱਗਣੀ।
ਨਹੀਂ, ਮੈਂ ਕਿਹਾ ਉਧਰੋਂ ਸੂਟ ਲੈਣ ਜਾਂਦੇ, ਲੈ ਜਾਂਦੇ ਆ ਕਿ ਰਹਿੰਦੇ ਆ? ਰਹਿਣ।
ਆਉਂਦਿਆਂ ਵੇਖਦੇ ਆ ਫਿਰ, ਪਹਿਲਾਂ ਚੱਲੀਏ ਆਪਾਂ।
ਚਲੋ ਪਹਿਲਾਂ ਸੂਟ ਲੈ ਆਈਏ ਫਿਰ,
ਚੱਲ।
ਫਿਰ ਆਣ ਕੇ ਹੀ ਕਰਦੇ ਆ, ਦਿਖਾਉਂਦੇ ਰੋਟੀ, ਠੀਕ ਆ?
ਹਾਂ ਹਾਂ
ਆਹੋ ਚਲੋ।
ਚੱਲ ਬਹਿਨੇ ਘੜੀ ਵਾਹਿਗੁਰੂ ਨੂੰ ਤੇ ਯਾਦ ਕਰਾਂ, ਸਵੇਰ ਦਾ ਚੌਂਕੇ 'ਚ ਵੜੀ ਆ। ਮਹਾਰਾਣੀ ਤੇ ਹੁਣ ਖਾ ਪੀ ਕੇ ਤੇ ਆਊਗੀ ਬਾਹਰੋਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ।
ਵਾਹ ਨਹੀਂ ਤੁਸੀਂ ਤਾਂ ਲੱਗਦਾ ਸਿਮਰਨ ਕਰਨ ਡੇ ਜੀ।
ਮੈਂ ਕਿਹਾ ਰੱਬ ਦਾ ਨਾਂ ਲੈਣਾ, ਸਵੇਰ ਦਾ ਕੰਮ ਹੀ ਕਰਨ ਦੀ ਸੀ ਪੁੱਤ। ਆ ਗਏ ਜੇ?
ਹਾਂਜੀ ਹਾਂਜੀ।
ਹਾਂਜੀ ਮੰਮੀ, ਮੈਂ ਤੁਹਾਡੇ ਲਈ ਖਾ ਪੀ ਆਈ ਆ ਤੇ ਤੁਹਾਡੇ ਲਈ ਮੈਂ ਇੱਕ ਚੀਜ਼ ਲੈ ਕੇ ਆਈ ਆ, ਤੁਸੀਂ ਵੇਖ ਕੇ ਖੁਸ਼ ਹੋ ਜਾਣਾ।
ਖਾ ਪੀ ਆਏ ਕਿ ਨਹੀਂ? ਵਾਹਿ ਮਹਾਰਾਜ, ਕੀ ਲੈ ਆਈ ਮੇਰੀ ਧੀ?
ਆ ਵੇਖੋ ਮੰਮੀ, ਆ ਪਹਿਲਾਂ ਤੇ ਮੇਰਾ ਸੂਟ ਵੇਖੋ, ਹਾਂ ਸੋਹਣਾ ਵਾ ਇਹ?
ਹਾਂ, ਬਹੁਤ ਸੋਹਣਾ ਸੂਟ, ਚੁੰਨਾ ਸਲਵਾਰ ਨਾਲ ਪਲੇਨ ਵਾ ਹਨਾ।
ਹਾਂਜੀ, ਦੁਪੱਟਾ ਇਹਦਾ ਮੈਂ ਡਾਈ ਕਰਨ ਤੇ ਆਈ, ਟਾਈ ਐਂਡ ਡਾਈ ਦਾ।
ਹਾਂ, ਨਹੀਂ ਵਧੀਆ ਸੂਟ, ਬਹੁਤ ਸੋਹਣਾ
ਹਾਂ, ਆਹ ਮੰਮੀ ਜੀ ਮੈਂ ਤੁਹਾਡੇ ਲਈ ਲਿਆਂਦਾ ਜੀ, ਸੋਹਣਾ ਵੇਖਿਓ। ਇਹ ਮੈਂ ਪੈਂਤੀ ਸੌ ਦਾ ਲਿਆਂਦਾ ਤੇ ਮੇਰਾ ਸੌ ਪੰਜੀ ਸੌ ਦਾ ਆਇਆ ਜੀ, ਤੇ ਮੇਰਾ ਵੀ ਦੁਪੱਟਾ ਦੁਪੱਟਾ ਪਾ।
ਸੂਟ। ਤੇ ਤੂੰ ਆਪਣਾ ਹੀ ਲੈ ਆਉਂਦੀ ਹਾਂ ਤੇ ਮੈਂ ਕੀ ਕਰਨਾ ਸੀ ਪੁੱਤ? ਹੁਣ ਕਿੰਨੇ ਸੂਟ ਸੀ, ਤੇਰੀ ਮੰਮੀ ਨੇ ਵੀ ਜਿਹੜੇ ਦਿੱਤੇ ਸੀ ਉਹ ਵੀ ਹੈਗੇ, ਘਰੋਂ ਵੀ ਮੈਂ ਸਵਾਏ, ਸਾਬੀ ਨੇ ਲਿਖ ਕੇ ਦਿੱਤੇ ਵਿਆਹ 'ਚ, ਤੇ ਇੰਨੇ ਸੂਟ ਮੈਂ ਕਰਨੇ? ਤੂੰ ਤੇ ਪੈਸੇ ਨੂੰ ਪੈਸਾ ਨਹੀਂ ਫਿਰ ਸਮਝਦੀ। ਦੱਸ ਤੂੰ ਮੈਨੂੰ ਕੀ ਕਰਨ ਨੂੰ ਸੂਟ ਲੈ ਕੇ ਦੇਣਾ? ਕਿਤੇ ਵਰਤਮਦਾ ਤੇ ਫੇਰ ਲੈ ਦਿੰਨੀ ਓ।
ਚੱਲ ਮੰਮੀ ਉਹਨੇ ਸ਼ੌਂਕ ਨਾਲ ਹੀ ਲੈ ਕੇ ਦਿੱਤਾ ਵੀ ਆਪਣੀ ਸੱਸ ਲਈ ਵੀ ਲੈ ਜਾਨੀ ਆ, ਤੇ ਚੰਗੀ ਗੱਲ ਆ। ਚੱਲ ਫੇਰ
ਮੰਮੀ ਜੀ ਮੈਂ ਤੇ
ਆਹੋ ਗੱਲ ਤੇ ਚੰਗੀ ਆ ਤੇ ਪੁੱਤ, ਪਰ ਮੈਂ ਕੀ ਕਰਨਾ ਸੀ ਸੂਟ ਦੱਸ? ਮੈਂ ਤੇ ਨਹੀਂ ਵੀ ਪੈਸੇ ਨੂੰ ਪੈਸਾ ਸਮਝੋ, ਜੋੜੋ ਪੈਸਾ, ਇਹਨੂੰ ਨਹੀਂ ਉਹ ਅਕਲ ਹੈਗੀ, ਇਹਨੇ ਤੇ ਜਾੜਾ ਕਰ ਦੇਣਾ ਸੀ ਸਾਰੇ ਘਰ ਦਾ। ਆ ਏਡੇ ਏਡੇ ਵਧੀਆ ਸੂਟ ਮੈਂ ਕੀ ਕਰਨੇ ਸੀ? ਕਿੱਥੇ ਮੈਂ ਪਾ ਕੇ ਜਾਣਾ? ਮੈਂ ਕਿਹੜੀ ਵਹੁਟੀ ਆ? ਤੂੰ ਤੇ ਵਹੁਟੀ ਆ ਸਗੋਂ, ਤੂੰ ਸਵਾਉਂਦੀ ਆ ਸੂਟ, ਤੈਨੂੰ ਫੱਬਣਾ ਸੀ। ਐਵੇਂ ਪੈਂਤੀ ਸੌ ਰੁਪਈਆ ਫੂਕ ਕੇ ਤੇ ਆ ਗਈ ਆ।
ਹਾਏ ਮੰਮੀ, ਮੈਂ ਸਗੋਂ ਤੁਹਾਡਾ ਇੰਨੀ ਰੀਝ ਨਾਲ ਸੂਟ ਲਿਆਈ ਆ।
ਰੀਝ ਨਾਲ ਲਈ ਅੱਗੇ ਆ ਕੇ ਤੂੰ ਮੈਨੂੰ ਪੁੱਛ ਹੀ ਲੈਨੀ ਓ ਵੀ ਸੂਟ ਲੈਣਾ ਕਿ ਨਹੀਂ, ਆਪਣਾ ਲੈ ਆਉਣੀ ਉਹ ਇੱਕ ਤੇ ਬੜਾ ਹੀ। ਬਸ ਤੈਨੂੰ ਤੇ ਬੁਕਸਣ ਦਾ ਹੀ ਕੰਮ, ਉੱਠੇ ਤੇ ਰੋਣ ਡੈ ਪਏ, ਗੁੱਸਾ ਕਰ ਲਿਆ ਝੱਟ ਕੀਤਾ।
ਮੈਂ ਹੁਣ ਚਲੇ ਹੀ ਜਾਣਾ ਇੱਥੋਂ।
ਆਹੋ ਚੱਲ ਜਾ ਕੇ ਤੈਨੂੰ ਹੁਣ ਹੋਰ ਕੀ ਤੈਨੂੰ ਚੱਜ ਵਾ।
ਮੰਮੀ, ਆ ਵੇ ਜੋੜੇ ਹੱਥ, ਨਾ ਇਦਾਂ ਕਰਿਆ ਕਰੋ। ਆ ਕੀ ਗੱਲ ਹੋਈ ਭਲਾ? ਆਹ ਤਾਂ ਲੜਾਈ ਵੀ ਤੁਸੀਂ ਹੁਣ ਕਾਂਡੇ, ਉਹ ਤੇ ਸ਼ੌਂਕ ਨਾਲ ਲੈ ਕੇ ਆਈ ਵੀ ਮੈਂ ਆਪਣੀ ਸੱਸ ਲਈ ਲੈ ਕੇ ਜਾਨੀ।
ਤੇ ਆਹੋ ਤੇ ਪੁੱਤ ਮੈਂ ਕੀ ਕਰਨਾ ਹੈ ਸੂਟ, ਕਿੰਨੇ ਸੂਟ ਮੈਂ ਸਵਾਏ ਤੇਰੇ ਸਾਹਮਣੇ।
ਕਹਿੰਦੀ ਮੈਂ ਸਾਹਮਣੇ ਨਾਲੋਂ ਵਧੀਆ ਲੈ ਕੇ ਜਾਣਾ ਵਾ, ਤਲੇ ਪੰਜ ਹਜ਼ਾਰ ਵਾਲਾ ਵੀ ਮੈਂ ਇੰਨਾ ਮਹਿੰਗਾ ਨਹੀਂ ਵਾਰਾ ਖਾਂਦਾ, ਤੂੰ ਆਹ ਲੈ ਜਾ, ਤੇ ਆਹ ਖੜਿਆ।
ਸੂਟ ਲੈ ਆਈ ਮੇਰੇ ਲਈ, ਏਡੀ ਕੁ ਚੱਜੀ ਆ ਕਿਤੇ ਉਹ ਜਿਹਾ ਇਹ ਲਾਈ ਲਾ ਕੇ ਨੂੰ ਪਤਾ ਨੀ ਲੱਗਦਾ ਕਿ ਮੰਮੀ ਦੇ ਤਾਂ ਸੂਟ ਅੱਗੇ ਵਾਧੂ ਆ, ਆਪਣਾ ਸਗੋਂ ਸੋਹਣਾ ਸਵਾ- ਸੀਨੇ ਦੇ ਆਉਂਦੀ, ਨਾਲੇ ਹੀ ਚੁੰਨੀ ਰੰਗਣੇ ਦੇ ਆਈ ਆ। ਹੁਣ ਪਾਊਗੀ ਨਾ ਬੈਗ ਚ ਲੀੜੇ ਤੇ ਤੁਰ ਪਊਗੀ ਵੀ ਮੈਂ ਜਾਨੀ ਆ। ਇੰਨੀ ਕੀ ਮੱਤ ਵਾ, ਹੁਣ ਮੇਰੇ ਸਰਾਣੇ ਸੁੱਟ ਗਈ, ਨਾਲੇ ਮੈਨੂੰ ਵਾਹਿਗੁਰੂ ਕਹਿਣੋਂ ਵੀ ਹਟਾਇਆ ਇਹਨਾਂ ਨੇ ਕਿਤੇ ਰੱਬ ਨੂੰ।